ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਅਸਲਾਮ ਅਲੈਕੁਮ। ਹੋਰ ਜੀ ਕੀ ਹਾਲ ਚਾਲ? ਕਹਿੰਦਾ ਇਹ ਜਿੰਦ ਨੀ ਇੰਨੀ ਸਸਤੀ ਸੱਜਣਾ, ਇਹ ਜਿੰਦ ਨੀ ਇੰਨੀ ਸਸਤੀ ਸੱਜਣਾ, ਹਰ ਕੋਈ ਨੀ ਇਸ ਦਾ ਹੱਕਦਾਰ ਹੁੰਦਾ। ਕੋਈ ਵੈਦ ਹਕੀਮ ਨਾ ਇਲਾਜ ਕਰਦਾ, ਕੋਈ ਵੈਦ ਹਕੀਮ ਨਾ ਇਲਾਜ ਕਰਦਾ, ਜੋ ਵੀ ਇਸ਼ਕ 'ਚ ਬਿਮਾਰ ਹੁੰਦਾ। ਜੋ ਰੂਹ ਦੇ ਵਿੱਚ ਵਸ ਗਿਆ, ਉਹ ਨਹੀਂ ਉਹ ਦਿਲ ਦੇ ਵਿੱਚ ਵਿਸਾਰ ਹੁੰਦਾ। ਹੋਰ ਤਾਂ ਸਾਨੂੰ ਪਤਾ ਨਹੀਂ ਯਾਰੋ, ਕਹਿੰਦਾ ਹੋਰ ਤਾਂ ਸਾਨੂੰ ਪਤਾ ਨਹੀਂ ਯਾਰੋ, ਪਰ ਸ਼ਰਤਾਂ ਲਾ ਕੇ ਨਹੀਂ ਕਦੀ ਪਿਆਰ ਹੁੰਦਾ। ਹਾਂਜੀ ਦੋਸਤੋ, ਕਿੱਦਾਂ ਜੀ? ਕਹਿੰਦੇ ਅੱਜ ਕੱਲ੍ਹ ਬੜੇ ਸਪੈਸ਼ਲ ਦਿਨ ਚੱਲ ਰਹੇ ਨੇ, ਵੈਲੈਂਟਾਈਨਸ ਡੇ, ਪਿਆਰ ਮੁਹੱਬਤ ਦੇ ਦਿਨ ਚੱਲ ਰਹੇ ਨੇ ਤੇ ਮੈਂ ਚਾਹੁੰਦੀ ਹਾਂ ਕਿ ਜੋ ਵੀ ਕਿਸੇ ਨੂੰ ਸੱਚਾ ਦਿਲੋਂ ਪਿਆਰ ਕਰਦਾ, ਉਹਦਾ ਪਿਆਰ ਪਰਮਾਤਮਾ ਜ਼ਰੂਰ ਮਕਬੂਲ ਕਰੇ। ਤੁਹਾਨੂੰ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਿਲਣ ਵੱਧ ਤੋਂ ਵੱਧ ਤੇ ਤੁਸੀਂ ਹਮੇਸ਼ਾ ਹੀ ਏਦਾਂ ਪਿਆਰ ਕਰਦੇ ਹੋ। ਦੇਖੋ ਮੇਰਾ ਡੌਗੀ ਕਿਵੇਂ ਮੈਨੂੰ ਪਿਆਰ ਕਰ ਰਿਹਾ, ਵੈਰੀ ਸਵੀਟ ਹੈ ਜੀ, it's really very sweet. ਮੇਰਾ ਡੌਗੀ ਸਪੈਸ਼ਲੀ ਆਇਆ। ਹਾਂਜੀ, ਰੀਅਲੀ ਗਾਇਸ, ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਹਮੇਸ਼ਾ ਪਰਮਾਤਮਾ ਜ਼ਿੰਦਗੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਕਿਉਂਕਿ ਤੁਸੀਂ ਫੈਨਸ ਮੈਨੂੰ ਸੀਰੀਅਸਲੀ ਬੜੇ ਜ਼ਿਆਦਾ ਪਿਆਰ ਕਰਦੇ ਹੋ, ਮਤਲਬ ਮੇਰੀ ਗੱਲਬਾਤ, ਮੇਰੀ ਸ਼ਾਇਰੀ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਐਦਾਂ ਹੀ ਮੈਨੂੰ ਪਿਆਰ ਕਰਦੇ ਰਹੋ, ਮੇਰੀ ਗੱਲਬਾਤ, ਮੇਰੀ ਸ਼ਾਇਰੀ ਨੂੰ। ਤੇ ਹੋਰ ਤੁਹਾਨੂੰ ਪਤਾ ਹੁੰਦਾ ਹੈ ਪਿੰਕੀ ਦੀ ਫੇਵਰੇਟ ਟੈਗਲਾਈਨ ਕੀ ਹੈ। ਹਾਂਜੀ, ਕਿਉਂ ਬਈ ਲੂਸੀ, ਦੱਸੋ ਕੀ ਟੈਗਲਾਈਨ ਹੈ? ਮਾਈ ਫੇਵਰੇਟ ਟੈਗਲਾਈਨ, ਮੇਰੀ ਫੇਵਰੇਟ ਟੈਗਲਾਈਨ ਹੈ ਜੀ HKR, ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ, ਆਬਾਦ ਰਹੋ ਦੋਸਤੋ। ਸੋ ਇੰਨੀ ਕੁ ਗੱਲਬਾਤ ਦੀ ਮੇਰੀ ਹਾਜ਼ਰੀ ਕਬੂਲ ਕਰਿਓ। ਸੋ ਕੀਪ ਸਪੋਰਟਿੰਗ ਦੋਸਤੋ। ਮੇਰਾ ਅਫੀਸ਼ੀਅਲ ਫੈਨ ਪੇਜ ਤੁਹਾਨੂੰ ਪਤਾ ਹੈ, ਪਿੰਕੀ ਸੰਧੂ ਐਸ ਪਿੰਕੀ ਮੋਗੇ ਵਾਲੀ, ਉਹਦੇ ਇਨਬਾਕਸ ਦੇ ਵਿੱਚ ਤੁਸੀਂ ਮੈਨੂੰ ਕੋਈ ਵੀ ਗੱਲਬਾਤ ਜੇ ਮੇਰੇ ਨਾਲ ਸ਼ੇਅਰ ਕਰਨਾ ਚਾਹੁੰਦੇ, ਡਿਸਕਸ ਕਰਨਾ ਚਾਹੁੰਦੇ, ਮੈਨੂੰ ਪੋਸਟ ਅਪ ਕਰ ਸਕਦੇ ਹੋ। ਤੇ ਪਲੀਜ਼ ਦੋਸਤੋ, ਮੈਨੂੰ ਬੜੇ ਮੈਸੇਜੇਸ ਆਉਂਦੇ ਨੇ, ਥੋੜ੍ਹਾ ਜਿਹਾ ਵੇਟ ਜ਼ਰੂਰ ਰੱਖਿਆ ਕਰੋ, ਸਬਰ ਜ਼ਰੂਰ ਰੱਖਿਆ ਕਰੋ, ਤੁਹਾਡੇ ਮੈਸੇਜੇਸ ਦਾ ਰਿਪਲਾਈ ਜ਼ਰੂਰ ਆਊਗਾ। ਤੇ ਕਹਿੰਦੇ ਹੁਣ ਹੋ ਜਾਓ ਤਿਆਰ। ਸੋ ਰੱਬ ਅੱਗੇ ਦੁਆ ਕਰੋ ਹਮੇਸ਼ਾ ਕਿ ਤੁਹਾਡੀ ਜ਼ਿੰਦਗੀ ਜੋ ਤੁਸੀਂ ਚਾਹੁੰਦੇ ਹੋ, ਹਮੇਸ਼ਾ ਤੁਹਾਨੂੰ ਉਹ ਚੀਜ਼ਾਂ ਪਰਮਾਤਮਾ ਮਕਬੂਲ ਕਰੇ। ਸੱਚੇ ਦਿਲੋਂ ਜ਼ਿੰਦਗੀ 'ਚ ਰੱਬ ਕੋਲੋਂ ਮੰਗ ਕੇ ਦੇਖਿਓ। ਕਹਿੰਦੇ ਉਹਦੀਆਂ ਦਰਗਾਹਾਂ ਹਮੇਸ਼ਾ ਖੁੱਲ੍ਹੀਆਂ ਰਹਿੰਦੀਆਂ ਨੇ, ਉਹਦੇ ਦਿਲ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਨੇ, ਕਿਉਂਕਿ ਪਰਮਾਤਮਾ ਇੱਕ ਚੀਜ਼ ਲਈ ਹੀ ਇਨਸਾਨ ਨੂੰ ਕਹਿੰਦਾ ਕਿ ਜੋ ਰੂਹ ਤੋਂ ਦਿਲੋਂ ਮੰਗਦੇ ਨੇ, ਕਦੀ ਉਹਦੀ ਮੰਗ ਦੂਰ ਨਹੀਂ ਜਾਂਦੀ, ਹਮੇਸ਼ਾ ਉਹਨੂੰ ਮਕਬੂਲ ਹੁੰਦੀ ਹੈ। ਸੋ ਇੱਦਾਂ ਦੀ ਗੱਲਬਾਤ ਨੂੰ ਮੈਨੂੰ ਸਪੋਰਟ ਕਰਿਓ। So keep supporting Pinky Sandhu S Pinky ਮੋਗੇ ਵਾਲੀ। So always believe in HKR. ਹਮੇਸ਼ਾ ਖੁਸ਼ ਰਹੋ ਦੋਸਤੋ। Thank you.